ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ
ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਸ਼ਹਿਰ ਪੱਟੀ, ਤਹਿਸੀਲ ਵੀ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪੱਟੀ ਸ਼ਹਿਰ ਤੋਂ ਦੋਸਤੋ ਇੱਕ ਸੜਕ ਨਿਕਲਦੀ ਆ ਪਿੰਡ ਬਾਹਮਣੀ ਵਾਲੇ ਨੂੰ। ਉਸੇ ਸੜਕ ਦੇ ਉੱਪਰ ਭਾਜੀ ਵੀਰ ਸਿੰਘ ਹੋਣਾ ਦਾ ਘਰ ਹੈਗਾ ਦੋਸਤੋ। ਪਹਿਲਾਂ ਵੀ ਇੱਕ ਆਪਾਂ ਵੀਡੀਓ ਪਾਈ ਸੀਗੀ ਇਸ ਘਰੋਂ, ਅੱਜ ਤੋਂ ਕੋਈ 5-4 ਦਿਨ ਪਹਿਲਾਂ, ਤੇ ਅੱਜ ਇੱਕ ਸੈਕੰਡ ਵੀਡੀਓ ਦੋਸਤੋ, ਦੂਜੀ ਵੀਡੀਓ ਆਪਾਂ ਕਵਰੇਜ ਕਰਨ ਜਾ ਰਹੇ ਹਾਂ ਇਸ ਘਰੋਂ। ਪਸ਼ੂ ਵਪਾਰ ਦਾ ਕੰਮ ਆ ਇੱਕ ਡੇਅਰੀ ਫਾਰਮਿੰਗ ਦੇ ਨਾਲ ਨਾਲ ਜਿਹੜਾ ਦੋਸਤੋ ਪਸ਼ੂ ਵਪਾਰ ਦਾ ਕੰਮ ਆ, ਤੇ ਖਾਸ ਵਿਜ਼ਿਟ ਤੁਸੀਂ ਸ਼ਹਿਰ ਪੱਟੀ ਕਰ ਲਿਓ, ਠੀਕ ਆ ਜੀ। ਚੁੰਗੀ ਤੋਂ ਜਿਹੜਾ ਮਰਜ਼ੀ ਵੀਰ, ਇੱਕ ਸੜਕ ਨਿਕਲਦੀ ਦੋਸਤੋ ਜਿਹੜੀ ਪੱਟੀ ਸ਼ਹਿਰ ਤੋਂ ਕੈਰੋਂ ਨੂੰ, ਲੌਕੇ ਨੂੰ ਅੱਗੇ ਤਰਨਤਾਰਨ ਜਾਂਦੀ ਆ। ਇਸੇ ਸੜਕ ਤੋਂ ਇੱਕ ਸੜਕ ਪਿੰਡ ਬਾਹਮਣੀ ਵਾਲੇ ਨੂੰ ਜਾਂਦੀ ਆ। ਉੱਪੋਂ ਕੇ ਪਿੰਡ ਵੀ ਜਮਾਲਪੁਰ, ਇਹ ਪਿੰਡ ਜਿਹੜੇ ਦੋਸਤੋ ਇਸੇ ਸੜਕ ਦੇ ਉੱਪਰ ਅੱਗੇ ਰਹਿ ਜਾਂਦੇ, ਤੇ ਇਹ ਸੜਕ ਅੱਗੇ ਕੱਚਾ ਪੱਕਾ ਤੇ ਮਨਿਆਲਾ ਜੈ ਸਿੰਘ ਵਾਲੇ ਨੂੰ ਵੀ ਜਿਹੜੀ ਚੜ ਜਾਂਦੀ ਹੈ, ਠੀਕ ਹੈ ਜੀ, ਰੋਡ ਭਿੱਖੀ ਪਿੰਡ ਤੇ। ਬਾਕੀ ਨੰਬਰ ਜਿਹੜੇ ਆ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਰਹਿਣਗੇ, ਭਾਜੀ ਵੀਰ ਸਿੰਘ ਉਹਨਾਂ ਦੇ ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ। ਸੋ ਵਿਜ਼ਿਟ ਖਾਸ ਤੁਸੀਂ ਪੱਟੀ ਸ਼ਹਿਰ ਕਰਨੀ ਆ ਦੋਸਤੋ। ਤਰੀਕ ਅੱਜ 19 ਅਪ੍ਰੈਲ, ਸਮਾਂ ਕੋਈ ਮਾਰਨਿੰਗ 9:20 ਦਾ। ਪਸ਼ੂ ਅੱਜ ਇਸ ਕਵਰੇਜ ਵਿੱਚ ਟੋਟਲ 5 ਦਿਖਾਉਣੇ ਆ ਤੁਹਾਨੂੰ, 2 ਮੱਝਾਂ ਦਿਖਾਵਾਂਗੇ, 3 ਵਹਿੜਾਂ। ਤਿੰਨੇ ਵਹਿੜਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ, ਨਾਲ ਬੱਚੇ। ਇੱਕ ਉੱਚੇ ਬੱਚੇ ਦੇ ਵਿੱਚ ਤੁਹਾਨੂੰ ਝੋਟੀ ਦਿਖਾਵਾਂਗੇ ਚੰਗੇ ਖਾਸੇ ਦੁੱਧ ਤੇ ਜਿਹੜੀ ਚੱਲਣ ਡਈ ਆ, ਇੱਕ ਮੱਝ ਗੱਭਣ। ਸੋ ਇਹ 5 ਪਸ਼ੂ ਹੋਣਗੇ, ਪੰਜਾਂ ਪਸ਼ੂਆਂ ਦੀ ਡਿਟੇਲ ਆਪਾਂ ਭਾਜੀ ਵੀਰ ਸਿੰਘ ਹੋਣਾ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਕੱਲੇ ਕੱਲੇ ਪਸ਼ੂ ਦੀ ਡਿਟੇਲ ਮਿਲ ਜੂਗੀ, ਵੀਡੀਓ ਐਂਡ ਤੱਕ ਦੇਖ ਲਿਓ ਤਾਂ ਜੋ ਪੂਰੀ ਜਾਣਕਾਰੀ ਆ, ਪੂਰੀ ਇਨਫੋਰਮੇਸ਼ਨ ਆ ਇਹਨਾਂ ਪਸ਼ੂਆਂ ਦੀ ਸਾਰੇ ਵੀਰਾਂ ਨੂੰ ਸਮਝ ਵਿੱਚ ਆ ਸਕੇ। ਸਭ ਤੋਂ ਪਹਿਲਾਂ ਭਾਜੀ ਵੀਰ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਭਾਜੀ ਠੀਕ ਠਾਕ ਜੇ?
ਠੀਕ ਠਾਕ, ਵਧੀਆ ਜੀ।
ਅੱਛਾ ਭਾਜੀ ਵੀਰ ਸਿੰਘ, ਇੱਕ ਆਪਾਂ ਪਹਿਲੀ ਵੀਡੀਓ ਪਾਈ ਸੀ ਅੱਜ ਤੋਂ 5-4 ਦਿਨ ਪਹਿਲਾਂ, ਹੋ ਗਏ ਸੀ ਪਸ਼ੂ ਸੇਲ?
ਹਾਂਜੀ ਹਾਂਜੀ ਹਾਂਜੀ, ਸਾਰੇ ਉਸੇ ਵੇਲੇ ਟਾਈਮ ਅੱਧੇ ਘੰਟੇ ਦੇ ਵਿੱਚ ਵਿੱਚ ਹੀ ਸਾਰੇ ਗਏ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਅੱਜ ਫਿਲਹਾਲ ਆਪਣੇ ਕੋਲ 5 ਪਸ਼ੂ ਆਏ ਆ, 3 ਵਹਿੜਾਂ ਤੇ 2 ਮੱਝਾਂ ਆਪਣੇ ਕੋਲ, ਤੇ
ਹਾਂਜੀ ਹਾਂਜੀ ਹਾਂਜੀ। ਚਾਰ ਸੂਏ ਸਵਾਏ, ਇੱਕ ਮੱਝ ਤੇ ਚਾਰ ਤਿੰਨ ਵਹਿੜਾਂ, ਇੱਕ ਮੈਂ ਗੱਭਣ।
ਜੀ ਇੱਕ ਮੱਝ ਹੀ ਗੱਭਣ, ਬਾਕੀ ਸਾਰੇ ਦੁੱਧ ਜਾਂ ਬੌਲੇ ਤੇ ਚੱਲਣ ਡਏ ਆ।
ਹਾਂਜੀ। ਹਾਂ ਹਾਂ, ਦੁੱਧ ਦੇ ਬੋਲੇ।
ਠੀਕ ਹੈ ਜੀ।
ਹਾਂਜੀ
ਅੱਛਾ ਭਾਜੀ ਵੀਰ ਸਿੰਘ, ਇੱਥੋਂ ਆਪਾਂ ਸ਼ੁਰੂਆਤ ਕਰ ਲੈਂਦੇ ਆ, ਝੋਟੀ ਤੋਂ ਕਰ ਲਈਏ।
ਹਾਂਜੀ ਹਾਂਜੀ ਹਾਂਜੀ
ਝੋਟੀ ਚੰਗੀ ਖਾਸੀ ਆ, ਵੱਡੇ ਕੱਦ ਬੁੱਤ ਦੇ ਵਿੱਚ ਆ।
ਹਾਂਜੀ।
ਇਹਦੀ ਪੂਰੀ ਡਿਟੇਲ ਕਰਦੀ ਆ ਸਾਂਝੀ ਵੀਰਾਂ ਦੇ ਨਾਲ ਵੀ ਸੂਆ ਕਿੰਨਵਾਂ ਸੂਈ ਹੈ ਤੇ ਕਿੰਨੇ ਕੁ ਟਾਈਮ ਦੀ ਸੂਈ ਹੈ।
ਇਹ ਸੂਆ ਦੂਜਾ ਜੀ।
ਓਕੇ,
ਹਾਂਜੀ, 2 ਮਹੀਨੇ ਦੀ ਇਹ ਸੂਈ ਹੈ ਜੀ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, 2 ਮਹੀਨੇ ਦਾ ਜਿਹੜਾ ਟਾਈਮ ਪੀਰੀਅਡ ਹੋ ਗਿਆ ਸੂਈ ਨੂੰ, ਤੇ ਸੂਆ ਦੂਜਾ, ਝੋਟੀ ਫੁੱਲ ਵੱਡੀ ਹਾਈਟ ਕੱਦ ਦੇ ਵਿੱਚ ਆ, ਪੂਰੀ ਵੱਡੀ ਝੋਟੀ ਆ, ਠੀਕ ਆ ਜੀ। ਸੋ ਜਿਹੜਾ ਕੋਈ ਵੀਰ ਆ ਰਿਹਾ ਇਸ ਝੋਟੀ ਨੂੰ ਖਰੀਦਣ, ਇੱਕ ਬਿਲਕੁਲ ਨੋਟ ਕਰ ਲਿਓ ਚੀਜ਼, full height, full length, full ਵਜਨ ਲੋਡ ਵਾਲੀ ਆ। ਤੇ 2 ਕੁ ਮਹੀਨੇ ਦਾ ਸਮਾਂ ਹੋ ਗਿਆ। ਮਗਰ ਇਹਦੇ ਕੱਟੀ ਆ ਜਾਂ ਕੱਟਾ ਮੇਲ ਆ ਜੀ?
ਕੱਟੀ ਹੈ ਜੀ, ਕੱਟੀ।
ਮਗਰ ਕੱਟੀ ਆ।
ਹਾਂਜੀ
ਅੱਛਾ ਭਾਜੀ ਵੀਰ ਸਿੰਘ, ਹੁਣ ਮਤਲਬ ਦੁੱਧ ਜਿਹੜਾ ਆਪਾਂ ਜਿਹੜਾ ਨੈਟ ਚਵਾ ਦੇਣਾ ਉਹ 11 ਲੀਟਰ ਹੀ ਆ?
ਹਾਂਜੀ, ਦੁੱਧ 12 ਲੀਟਰ ਆਪਾਂ 11 ਦੀ ਗਾਰੰਟੀ ਦੇ ਕੇ ਤੋਰਾਂਗੇ ਮੈਂ।
ਠੀਕ ਹੈ ਜੀ, ਵੀ ਜਿਹੜਾ 11 ਲੀਟਰ ਕੋਈ ਇੱਥੇ ਵੀਰ ਆ ਕੇ ਚੋ ਲੈ ਦੋ ਟਾਈਮ।
ਹਾਂਜੀ, ਭਾਵੇਂ ਹਾਂਜੀ ਦੋ ਟਾਈਮ ਭਾਵੇਂ ਆਦੀ ਚੋ ਕੇ ਤਸੱਲੀ ਕਰਕੇ ਖੜੇ।
ਠੀਕ ਹੈ ਜੀ।
ਹਾਂਜੀ ਹਾਂ, ਲੇਵਾ ਨਹੀਂ ਵਿਖਾਉਂਦੀ ਪਰ ਦੁੱਧ ਬਹੁਤ ਨਿੱਗਰ ਹੈ।
ਹੈ ਵੈਸੇ ਨਿੱਗਰ ਲੇਵੇ ਦੀ, ਨਿੱਗਰ ਲੇਵੇ ਦੀ ਆ। ਹਾਂ ਲਓ ਦੋਸਤੋ, ਨਿੱਗਰ ਲੇਵੇ ਦੇ ਵਿੱਚ ਆ ਝੋਟੀ, ਠੀਕ ਆ।
ਹਾਂਜੀ
ਤੇ ਚੋਣ ਚਾਣ ਕੋਈ ਭੂਰ ਕੋਈ ਛੱਟਾ ਜੀ ਕਿਸੇ ਤਰ੍ਹਾਂ ਦੀ?
ਇਹ ਪੂਰੀ ਭਰਾ ਭਰੂ ਮੋਟਾ ਧਾਰ।
ਐਨ ਓਕੇ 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 ਓਕੇ, ਐਨ ਉਂਗਲ ਵਰਗੀ ਮੋਟੀ ਧਾਰ ਆਉਂਦੀ ਹੈ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਚੋਣ ਚਾਣ ਇੱਕ ਨੰਬਰ ਆ, ਪੂਰਾ ਭਰਾ ਚੰਗਾ ਹੈ, ਮੋਟੀ ਧਾਰ ਆ, ਕਿਸੇ ਤਰ੍ਹਾਂ ਦਾ ਕੋਈ ਭੋਰ ਨਹੀਂ, ਕੋਈ ਛੱਟਾ ਨਹੀਂਗਾ। ਮਗਰ ਇੱਕ ਵਾਰੀ ਤੁਹਾਨੂੰ ਫਿਰ ਦਿਖਾ ਦਈਏ, ਇਹ ਕੱਟੀ ਆ ਮਗਰ, ਠੀਕ ਆ ਜੀ। ਸੋ ਅਪਰੋਕਸੀਮੇਟਲੀ ਕੋਈ ਵੀਰ 2 ਮੰਥ ਦਾ ਸਮਾਂ ਮੰਨ ਸਕਦਾ, ਠੀਕ ਆ ਜੀ। ਇਹ ਕੱਟੀ ਆ ਤੇ 11 ਲੀਟਰ ਦੁੱਧ ਆ। ਵੈਸੇ ਕੋਈ ਜ਼ਿਆਦਾ ਸਮਾਂ ਨਹੀਂ ਹੋਇਆਗਾ, ਇੱਥੋਂ ਤੁਸੀਂ ਸਾਰੇ ਵੀਰਾਂ ਨੇ ਅੰਦਾਜ਼ਾ ਲਾ ਹੀ ਲੈਣਾ। ਤੇ ਲਿਆਓ ਵੀਰ, ਖੋਲ ਕੇ ਤੋੜ ਕੇ ਦਿਖਾ ਦਈਏ,
ਖੋਲੀ ਕੱਢ ਬਾਹਰ ਨੂੰ ਕਰਨਾ।
ਠੀਕ ਹੈ। ਸੋ ਝੋਟੀ ਸ਼ੌਕੀਨ ਆ, ਮੂੰਹ ਮੱਥੇ ਦੀ ਵੀ ਚੰਗੀ ਆ, ਬਿਲਕੁਲ ਛੋਟਾ ਜਿਹਾ ਸਿੰਗ, ਹਾਈਟ ਕੱਦ ਦੀ ਪੂਰੀ ਆ। ਇੱਕ ਵਾਰੀ ਫਿਰ ਆਪਾਂ ਰਿਪੀਟ ਕਰ ਦਿੰਦੇ ਆ ਦੋਸਤੋ, ਚੌੜੇ ਪਿੱਠ ਪੁੜੇ ਦੇ ਵਿੱਚ। ਤੇ ਲਿਓ ਜੀ,
ਚਲੋ
ਠੀਕ ਹੈ ਜੀ। ਸੋ ਆਪਸੀ ਜਿਹੜੀ ਵੰਡ ਵੁੰਡ ਆ ਦੋਸਤੋ ਥਣਾਂ ਦੀ, ਬੇਸ਼ੱਕ ਕੋਈ 2-2 3-3 4-4 ਇੰਚ ਤੇ ਥਣ ਲੱਗਾ।
ਲਈ ਜਾ ਗੱਲ ਮੈਂ।
ਤੇ ਆਹ ਦੇਖੋ, ਠੀਕ ਹੈ। ਸੋ ਚਾਰੇ ਥਣ, ਠੀਕ ਹੈ ਜੀ। ਬਾਕੀ ਆਹ ਫੇਸ ਕੁਆਲਿਟੀ ਹੈ। ਹਾਂਜੀ, ਤੋਰ ਲਓ, ਤੋਰ ਲਓ। ਲਓ ਦੋਸਤੋ, 11 ਲੀਟਰ ਦੁੱਧ। ਸੋ ਕੋਈ ਵੀਰ ਆਪਣੀ 2 ਟਾਈਮ, 1 ਟਾਈਮ, 3 ਟਾਈਮ, ਜਿੱਦਾਂ ਵੀ ਕਿਸੇ ਵੀਰ ਕੋਲ ਟਾਈਮ ਹੈਗਾ, ਦੂਰੋਂ ਨੇੜਿਓਂ ਘਰ ਵਿਜ਼ਿਟ ਕਰਕੇ ਆਪਣੀ ਚੋ ਕੇ ਤਸੱਲੀ ਕਰ ਸਕਦੇ ਜੇ। ਮਗਰ ਕੱਟੀ ਆ, ਠੀਕ ਹੈ ਜੀ। ਬੱਚਾ ਇੱਕ ਵਾਰੀ ਫਿਰ ਤੁਹਾਨੂੰ ਦਿਖਾ ਦਈਏ, ਆ ਲਓ। ਅੱਛਾ ਭਾਜੀ ਵੀਰ ਸਿੰਘ ਜੀ, ਕੀ ਡਿਮਾਂਡ ਕਰਦੇ ਆ? ਲੈਣ ਦੇਣ ਵੀ ਦੱਸ ਦਈਏ, ਇੱਕ ਡਿਮਾਂਡ ਦੱਸ ਦਿਓ ਵੀ ਇੱਕ ਯੈਸ ਨੋ ਦੱਸ ਦਈਏ ਵੀ ਇੱਥੋਂ ਤੱਕ ਜਿਹੜੀ।
ਡਿਮਾਂਡ ਭਾਵੇਂ 75,000 ਕਰ ਲਈਏ, ਭਾਵੇਂ 72 ਕਰ ਲਈਏ, 70,000 ਦੀ ਪੂਰੇ ਦੇ ਦਾਂਗੇ।
70,000 ਦੀ, ਠੀਕ ਹੈ ਜੀ।
ਹਾਂਜੀ, 70,000 ਦੀ ਦੇ ਦਾਂਗੇ। ਬਾਕੀ ਦੁੱਧ ਆਪਦਾ ਦੋ ਟਾਈਮ ਚੋ ਕੇ ਮਿਣ ਕੇ ਜਾਵੇ, 11 ਕਿਲੋ ਦੁੱਧ, 12 ਆਪਾਂ 11 ਦੱਸਾਂਗੇ।
ਹਾਂ
ਹਾਂਜੀ, ਹਾਂ, ਵੱਧ ਜੇ ਕੋਈ ਭੈਣ ਭਰਾ ਆਵੇ ਇੱਥੇ ਚੋ ਕੇ ਵੱਧ ਨਿਕਲੇ ਤਾਂ ਅਗਲਾ ਖੁਸ਼ ਹੋ ਕੇ ਜਾਂਦਾ।
ਬਿਲਕੁਲ, ਮਤਲਬ ਕਿਲੋ ਖੰਡ, ਅੱਧਾ ਕਿਲੋ ਖੰਡ ਵੱਧ ਹੀ ਨਿਕਲੇ।
ਜੇ ਆਪਾਂ 10 ਹੀ 12 ਦਈਏ ਤੇ ਮਗਰੋਂ ਇੱਥੇ 10 ਹੋਣਾ ਨਿਕਲੇ, ਉਹਦਾ ਫਾਇਦਾ ਕੋਈ ਨਹੀਂ ਗਾ।
ਹਾਂ ਹਾਂ, ਬਿਲਕੁਲ ਬਿਲਕੁਲ।
ਹਾਂਜੀ
ਲਓ ਦੋਸਤੋ, ਝੋਟੀ ਤੁਸੀਂ ਵੇਖ ਲਈ ਆ, ਫੁੱਲ ਵੱਡੀ ਹਾਈਟ ਕੱਦ ਦੇ ਵਿੱਚ ਆ ਤੇ 75,000 ਡਿਮਾਂਡ ਆ, ਲੈਣ ਦੇਣ ਹਾਂ ਨਾ ਯੈਸ ਨੋ ਜਿਹੜੀ ਉਹ 70, ਪੂਰੇ 70 ਦੀ, ਪੂਰੇ 70 ਦੀ, ਠੀਕ ਆ।
ਹਾਂਜੀ, ਪੂਰੇ 70, ਪੂਰੇ 70 ਦੇ। ਹਾਂਜੀ
ਸੋ ਕੱਟੀ ਚੰਗੀ ਆ ਦੋਸਤੋ, ਝੋਟੀ ਚੰਗੀ ਆ, ਜਰੂਰ ਤੁਸੀਂ ਹੱਥ ਪਾ ਲਿਓ। ਵਾਜਬ ਰੇਟ ਆ, ਬਾਕੀ ਬਿਲਕੁਲ ਸੱਜਣਾਂ ਨੂੰ ਟੱਕਰ ਦੇਣ ਵਾਲੀ ਆ, ਕਰਮ ਵਾਲੀ, ਬੇਸ਼ੱਕ ਉੱਚੇ ਬੱਚੇ ਦੇ ਵਿੱਚ ਹੀ ਆ 2 ਮੰਥ ਦੇ। ਤੇ ਥਾਣ ਭਾਂਡੇ ਦੀ ਪੂਰੀ ਖਬਰਦਾਰ, ਨਿੱਗਰ ਲੇਵਾ ਕਸਮੇ ਟੈਟ ਆਰਡਰ ਦੇ ਵਿੱਚ ਆ। ਭਾਜੀ ਵੀਰ ਸਿੰਘ ਜੀ, ਅੱਗੇ ਆ ਗਈ ਸੈਕਿੰਡ ਨੰਬਰ ਤੇ ਆਪਣੇ ਕੋਲ ਆ ਮੱਝ, ਇਹ ਗੱਭਣ, ਸੂਆ ਇੱਕ ਨਵਾਂ ਸੁੰਦੀ ਅੱਗੇ।
ਹਾਂਜੀ, ਇਹ ਗੱਭਣਾ ਬਈ। ਹਾਂਜੀ, ਇਹ ਸੂਆ ਤੀਜਾ ਗਿਣ ਲਏ, ਕੋਈ ਚੌਥਾ ਗਿਣ ਲਵੇ, ਆਪਦੀ ਸਮਝ ਕਰੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਦੇਣੇ ਲੈ ਜੂ 8 ਦਾ।
ਤੇ ਦਿਨ ਹਜੇ 8-10, 10 ਕੁ ਦਿਨ ਘੱਟੋ ਘੱਟ ਲੈਂਦੀ ਹੈ।
ਹਾਂਜੀ, ਹਾਂ, 10 ਕੁ ਦਿਨ ਲੈ ਜੂਗੀ।
ਲਓ ਦੋਸਤੋ, ਸੂਆ ਤੀਜਾ ਚਾਹੇ ਚੌਥਾ ਤੁਸੀਂ ਮੰਨ ਲਿਓ, ਠੀਕ ਆ।
ਹਾਈਟ ਕੱਦ ਮੈਂ ਥੋੜਾ ਜਿਹਾ ਤੁਹਾਨੂੰ ਇੱਕ ਵਾਰੀ ਦੂਰੋਂ ਵਿਖਾਉਣ ਦੀ ਕੋਸ਼ਿਸ਼ ਕਰਦਾ। ਦੇਖੋ, ਇੱਕ ਪਹਿਲੇ ਨੰਬਰ ਤੇ ਝੋਟੀ ਦਿਖਾਈ ਸੀਗੀ, ਉਹਦੇ ਬਰਾਬਰ ਜੇਕਰ ਵੇਖੀਏ ਤੇ ਮੀਡੀਅਮ ਹਾਈਟ ਦੇ ਵਿੱਚ ਆ ਇਹ ਮੱਝ। ਝੋਟੀ ਫੁੱਲ ਵੱਡੀ ਹਾਈਟ ਦੀ ਆ, ਇਸ ਕਰਕੇ ਤੁਸੀਂ ਥੋੜੀ ਜਿਹੀ ਉਹ ਜੱਜਮੈਂਟ ਆਪਦੀ ਲਾ ਲਿਓ, ਠੀਕ ਆ। ਤੇ ਥਣ ਲੇਵੇ ਦੀ ਵੈਸੇ ਸਾਫ ਸੁਥਰੀ ਆ, ਚਾਰ ਥਣ, ਚੌਂ ਥਣਾਂ ਦਾ ਵਿਰਲ ਵਿੱਥ ਚੰਗੀ ਆ। ਜਦੋਂ ਆਪਾਂ ਤੁਹਾਨੂੰ ਖੋਲ ਕੇ ਦਿਖਾਈ ਵਧੇਰੇ ਸਮਝ ਆ ਜਾਊਗੀ। ਤੇ ਸੂਆ ਤੀਜਾ ਚਾਹੇ ਚੌਥਾ ਤੁਸੀਂ ਮੰਨ ਕੇ ਖਰੀਦਦਾਰੀ ਕਰ ਲਿਓ, ਠੀਕ ਆ। ਹਜੇ 10 ਕੁ ਦਿਨ, 8 ਤੋਂ 10 ਕੁ ਦਿਨ ਹਜੇ ਪਏ ਆ। ਸਿੰਗਲ ਹੱਡੀ ਦੇ ਵਿੱਚ ਆ, ਪਤਲੇ ਪਿੰਡੇ ਦੀ ਮੱਝ, ਠੀਕ ਆ। ਬਾਕੀ ਫੇਸ ਕੁਆਲਿਟੀ ਮੂੰਹ ਮੱਥੇ ਤੋਂ ਤੁਹਾਨੂੰ ਤਸੱਲੀ ਨਾਲ ਦਿਖਾ ਦਿੰਦੇ ਆ। ਆ ਲਓ ਜੀ, ਠੀਕ ਆ। ਲਓ। ਪੱਖ ਜਿਹੜਾ ਨੀਲੀ ਦੇ ਵਿੱਚ ਹੀ ਆ ਗਿਆ ਦਾ ਹੈ।
ਹਾਂਜੀ ਹਾਂਜੀ।
ਹਾਂ, ਬਾਕੀ ਟਿੱਪਣ ਟੁੱਪਣ ਆਪਣੀ ਪੂਰੀ ਤਸੱਲੀ ਹੈ ਜੀ।
ਐਨ ਓਕੇ, ਪੂਰੀ ਤਸੱਲੀ, ਪਿੱਛੇ ਦੀ ਪੂਰੀ ਤਸੱਲੀ ਇਹਦੀ।
ਠੀਕ ਹੈ ਜੀ, ਠੀਕ।
ਟਿੱਪਣ ਵੀ ਐ ਪੂਰੀ ਪੋਲੀ ਆ।
ਠੀਕ ਆ।
ਹਾਂ।
ਤਾਂ ਦੋਸਤੋ ਗੱਬਣ ਮੱਝ ਆ, ਵੈਸੇ ਭਾਰ ਪਿੱਛੇ ਦੀ ਜਾਂ ਟਿੱਪਣ ਦੀ ਇੱਕ ਹੁੰਦੀ ਆ ਹਰ ਇੱਕ ਵੀਰ ਨੂੰ ਡਾਊਟ। ਸੋ ਟਿੱਪਣ ਇੱਕ ਨੰਬਰ ਆ, ਕੋਈ ਭਾਰ ਪਿੱਛੇ ਦੀ ਸਮੱਸਿਆ ਨਹੀਂ ਗੀ, ਉਹਦੀ ਵੀ ਤਸੱਲੀ ਆ। ਸੋ ਜਿੱਦਾਂ ਮਰਜ਼ੀ ਕੋਈ ਆਣ ਕੇ ਆਪਦੀ ਤੁਸੀਂ ਵੀ ਤਸੱਲੀ ਕਰ ਸਕਦੇ ਜੇ। ਪਤਲੇ ਪਿੰਡੇ ਦੇ ਵਿੱਚ, ਹਾਈਟ ਮੀਡੀਅਮ, ਭਾਰਾ ਪੇਟ, ਵਜਨ ਪੂਰਾ, ਠੀਕ ਆ ਜੀ, ਵਜਨ ਪੂਰਾ। ਬਾਕੀ ਮੱਝ ਦਾ ਥਣ ਭਾਂਡੇ ਤੋਂ ਨਾਰਮਲੀ ਤੁਸੀਂ ਜੱਜਮੈਂਟ ਕਰ ਲਿਓ। ਲੇਵਾ ਚੱਡਾ ਸੋਹਣਾ ਮਾਰੂਗੀ ਅਜੇ, ਠੀਕ ਆ ਜੀ।
ਮਾਤਾ ਪਾਸੇ ਹੋ ਜਾ ਇੱਥੇ, ਮਾਲਾ ਉੱਧਰ ਨਿਕਲ ਜਾਂਦੀ।
ਅਜੇ 8 ਤੋਂ 10 ਕੁ ਦਿਨ ਬਾਕੀ ਆ, ਉਸ ਅਕੋਰਡਿੰਗ ਸਾਰੇ ਵੀਰ ਤੁਸੀਂ ਜੱਜਮੈਂਟ ਕਰ ਲਿਓ, ਠੀਕ ਆ। ਆਹ ਫੇਸ ਕੁਆਲਿਟੀ ਹੈ ਦੋਸਤੋ, ਅੱਖਾਂ ਬਿੱਲੀਆਂ, ਮਨਕੀ ਬਿੱਲੀ ਅੱਖ। ਹਾਂ ਹਾਂ ਹਾਂ। ਲਓ ਜੀ, ਮੱਝ ਦੋਸਤੋ ਇਹ ਵੀ ਚੰਗੀ ਹੈ, ਠੀਕ ਆ ਜੀ। ਬਾਕੀ ਥਣ ਲੇਵੇ ਦੀ ਪੂਰੀ ਸਾਫ ਸੁਥਰੀ ਤੇ ਚਾਰੇ ਥਣਾਂ ਆਪਸੀ ਵਾਟ ਵੂਟ ਤੇ ਚੰਗਾ ਲੱਗਾ, ਠੀਕ ਆ ਜੀ। ਤੇ ਧਾਰ ਧੂਰ ਦੀ ਵੀ ਆਪਾਂ ਉਮੀਦ ਕਰ ਸਕਦੇ ਵੀ ਪੋਲੀ ਚਵਾਈ ਰਹੂਗੀ ਇਸ ਮੱਝ ਦੀ, ਠੀਕ ਆ, ਕਿਉਂਕਿ ਥਣ ਥੁਣ ਬਹੁਤ ਲੰਬਾ ਤੇ ਮੋਟਾਈ ਦੇ ਵਿੱਚ ਆ, ਠੀਕ ਆ। ਬਾਕੀ ਹੈ ਪਤਲੇ ਪਿੰਡੇ ਦੀ, ਹੈ ਦੁੱਧ ਵਾਲੀ ਮੱਝ, ਸੋਹਣਾ ਦੁੱਧ ਚਵਾ ਦੂਗੀ ਅੱਗੇ ਕੋਈ ਚੰਗੀ ਸੇਵਾ ਵਾਲਾ ਮਿਲ ਗਿਆ। ਤੇ ਭਾਜੀ ਵੀਰ ਸਿੰਘ, ਇਹਦੀ ਡਿਮਾਂਡ ਕੀ ਕਰਤੀ ਫਿਰ?
ਡਿਮਾਂਡ ਭਾਵੇਂ ਇਹਦਾ 85 ਕਰੀਏ, 82 ਕਰੀਏ, ਇਹ 80 ਚ 2000 ਛੱਡ ਦਾਂਗੇ, 78,000 ਦੀ ਦੇ ਦਾਂਗੇ।
ਹਾਂ ਹਾਂ, 78 ਦੀ। ਠੀਕ ਆ ਜੀ, ਥੋੜਾ ਬਹੁਤਾ ਹੋਰ ਵੀ ਕਰ ਦਿਓ ਹੈ।
ਹਾਂਜੀ, ਹੋਰ 1000 ਛੱਡ ਦਾਂਗੇ, 77,000 ਦੀ ਦੇ ਦਾਂਗੇ।
ਠੀਕ ਹੈ ਜੀ, 77 ਦੀ।
ਹਾਂ ਨਾ ਹੀ। ਹਾਂਜੀ, ਹਾਂ ਨਾ ਹੀ।
ਲਓ ਜੀ, ਹਜ਼ਾਰ ਖੰਡ ਦੋਸਤੋ ਹੋਰ ਭਾਜੀ ਵੀਰ ਸਿੰਘਾਂ ਦੇ ਵੀ ਕਰ ਦਿਆਂਗੇ ਮਾਨਤਾਨ। 77,000 ਦੀ ਜਿਹੜੀ ਇਹ ਲਾਸਟ ਮਿਲ ਜੂਗੀ, ਡਿਮਾਂਡ ਚਾਹੇ ਦੋਸਤੋ ਕੁਛ ਵੀ ਆ, 77,000 ਦੀ ਗੱਭਣ ਮੱਝ ਮਿਲ ਜੂਗੀ, ਤਿਆਰੀ ਵਾਲੀ ਆ, ਕੋਈ 8-10 ਦਿਨਾਂ ਤੱਕ ਸੂੰਦੀ ਆ।
ਬਾਕੀ ਹੈ ਪਤਲੇ ਪਿੰਡੇ ਦੀ ਆ, ਕੋਈ ਚੰਗੀ ਸੇਵਾ ਕਰ ਲੂਗਾ, ਦੁੱਧ ਸੋਹਣਾ ਲੈ ਸਕਦੇ ਜਿਸ ਮੱਝ ਤੋਂ। ਅੱਛਾ, ਤੇ ਭਾਜੀ ਵੀਰ ਸਿੰਘ, ਅੱਗੇ ਆਪਣੇ ਕੋਲ 3 ਵਹਿੜਾਂ ਜਿਹੜੀਆਂ, ਉਹਨਾਂ ਦੇ ਵਿੱਚੋਂ ਜਿਹੜੀ ਆ ਪਹਿਲੇ ਨੰਬਰ ਤੇ ਆ ਵਹਿੜ ਖੜੀ ਕ੍ਰੋਸ ਅੰਗ ਦੇ ਵਿੱਚ, ਤੇ ਇਹਦਾ ਸੂਆ ਕਿੰਨਵਾਂ ਜੀ, ਕੀ ਕਿੰਨੇ ਕੁ ਦਿਨਾਂ ਦੀ ਸੂਈ ਆ?
ਹਾਂਜੀ ਹਾਂਜੀ, ਇਹ ਪਹਿਲਾ ਹੀ ਹੁਆ ਜੀ।
ਪਹਿਲਣੀ ਆ।
ਹਾਂਜੀ, ਪਹਿਲਣੀ ਆ।
ਓਕੇ,
ਇਹ ਅੱਜ ਪੰਜਵੇਂ ਦਿਨ ਦੀ ਸੂਈ ਹੈ ਜੀ।
ਲਓ ਜੀ, ਆ ਸੂਆ ਪਹਿਲਾ, ਪਲੂਣੀ ਬੱਚੀ ਸੂਈ ਆ, ਪਲੂਣੀ ਸੂਈ ਆ।
ਹਾਂਜੀ ਹਾਂਜੀ ਹਾਂਜੀ, ਪਲੂਣ। ਹਾਂਜੀ, ਮਗਰ ਵੱਛੀ ਹੈ ਜੀ।
ਮਗਰ ਕੀ ਆ ਗਿਆ? ਮਗਰ ਵੀ ਬੱਚੀ। ਵੈਸੇ ਤਿੰਨਾਂ ਵਹਿੜਾਂ ਤੇ ਤੁਸੀਂ ਦੱਸ ਰਹੇ, ਤਿੰਨਾਂ ਮਗਰ ਹੀ ਬੱਚੀਆਂ ਨੇ।
ਹਾਂਜੀ, ਤਿੰਨਾਂ ਮਗਰ ਵੱਛੀਆਂ ਜੀ।
ਲਓ ਵੀ ਦੋਸਤੋ, ਠੀਕ ਆ ਜੀ।
ਹਾਂਜੀ
ਸੋ ਵਾਰ-ਵਾਰ ਕਈ ਵਾਰਾਂ ਦੋਸਤੋ ਕਈ ਵਾਰ ਰਹਿ ਜਾਈਦਾ ਗੱਲ ਦੱਸਣੋਂ। ਮਗਰ ਵੱਛੀਆਂ ਨੇ, ਤਿੰਨ ਵਹਿੜਾਂ ਦਿਖਾਉਣੀਆਂ, ਤਿੰਨੇ ਸੂਈਆਂ ਨੇ। ਇਹ 5 ਦਿਨਾਂ ਦੀ ਸੂਈ ਆ, ਮਗਰ ਵੱਛੀ ਬੌਲੇ ਤੋਂ ਬਾਹਰ ਆ ਗਈ।
ਹਾਂਜੀ,
ਕਿੰਨਾ ਕੁ ਹੋਊਗਾ ਦੁੱਧ ਹੁਣ ਵੈਸੇ?
ਇਹ ਦੁੱਧ ਦੇ ਥੱਲੇ 9-10 ਕਿਲੋ ਵੱਛੀ ਥੱਲੇ।
9-10 ਕਿਲੋ।
ਹਾਂਜੀ,
ਲਓ ਜੀ, 9-10 ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਹੈਗਾ। ਪਹਿਲਾ ਸੂਆ ਸੂਈ ਆ ਤੇ ਮਗਰ ਵੱਛੀ ਆ, ਠੀਕ ਆ ਜੀ। ਮਗਰ ਵੱਛੀ, 9-10 ਕਿਲੋ ਪੰਜਵੇਂ ਦਿਨ ਦੇ ਦੌਰਾਨ ਇਹਦੇ ਥੱਲੇ ਦੁੱਧ ਆ। ਕ੍ਰੋਸ ਅੰਗ ਦੇ ਵਿੱਚ ਆ, HF ਤੇ ਜਰਸੀ ਦਾ ਜਿਹੜਾ ਦੋਸਤੋ ਇਹ ਕ੍ਰੋਸ ਪਾਣਾ ਇਸ ਵੈੜ ਦੇ ਵਿੱਚ, ਠੀਕ ਹੈ।
ਕੋਈ ਨਹੀਂ।
ਸੋ ਬਾਕੀ ਥੋੜੀ ਜਿਹੀ ਨਾਰਮਲ ਸੇਵਾ ਦੇ ਵਿੱਚੋਂ ਪਸ਼ੂ ਨਿਕਲਦੇ ਆ, ਉਸ ਅਕੋਰਡਿੰਗ ਤੁਸੀਂ ਜੱਜਮੈਂਟ ਕਰ ਲਿਓ ਦੋਸਤੋ। ਤੇ ਥੋੜੇ ਜਿਹੇ ਲਿੱਸੇਪਣ ਦੇ ਵਿੱਚ ਆ, ਇੱਕ ਸੂਸਵਾ ਦੇ ਵਿੱਚ ਆਈ ਦਾ ਵੀ ਜਿਹੜਾ ਫਰਕ ਪੈ ਜਾਂਦਾ, ਪਸ਼ੂ ਦਾ ਸੂਸਵਾ ਵਿੱਚ ਆਇਆ ਹੁੰਦਾ। ਬਾਕੀ ਫੇਸ ਕੁਆਲਿਟੀ, ਬਾਡੀ ਸਟਰਕਚਰ ਇਸ ਵੈੜ ਦਾ ਬਿਲਕੁਲ ਤੁਹਾਡੇ ਸਾਹਮਣੇ ਹੈ। ਅਜੀ ਵੀਰ ਸਿੰਘ ਜੀ, ਇੱਕ ਥਣ ਉਲਟ ਬਹਿਣੀ ਦਾ ਮਗਰਲਾ ਥੋੜਾ ਛੋਟਾ ਰੱਖਦੀ ਹੈ ਕਿ ਪੂਰਾ ਚਵਾ ਦੇ ਵਿੱਚ ਵਧੀਆ ਧਾਰਾਂ ਬਰਾਬਰ?
ਨਹੀਂ, ਚਵਾ ਜਾਂ ਬਰਾਬਰ ਆਉਂਦਾ ਵਾ।
ਅੱਛਾ ਜੀ, ਠੀਕ ਹੈ, ਹਾਂ ਠੀਕ ਹੈ ਜੀ।
ਹਾਂਜੀ, ਉਂਝ ਮਾੜਾ ਜਿਹਾ ਕਰਦੀ ਆ, ਪਰ ਚਾਹ ਚਵਾ ਬਰਾਬਰ ਆ। ਅਗਲੇ ਨਾਲ ਅਗਲਾ, ਪਿਛਲਾ ਪਿਛਲਾ, ਓਕੇ ਆ।
ਲਓ ਜੀ,
ਸੀਲ ਠੰਡੀ ਆ, ਕੋਈ ਉਹੋ ਜਿਹੀ ਸ਼ੂਕਰ ਨਹੀਂ ਗੀ। ਤਰ੍ਹਾਂ ਮਰਜੀ ਵੰਗੇ ਤੋਂ ਬਿਨਾਂ ਹੀ ਚੋਈ ਦੀ, ਇਸ ਤਰ੍ਹਾਂ ਹੀ ਹੈ। ਹਾਂਜੀ, ਕੋਈ ਵੰਗੇ ਦੀ ਲੋੜ ਨਹੀਂ ਇਹਨੂੰ, ਇਸ ਤਰ੍ਹਾਂ ਹੀ ਚੋਈ ਦੀ ਇਹਨੂੰ।
ਠੀਕ ਆ, ਠੀਕ ਆ, ਕੋਈ ਵੰਗਾ ਵੁੰਗਾ ਪਾਉਣ ਦੀ ਲੋੜ ਨਹੀਂ ਗੀ। ਲਓ ਜੀ, ਸੋ ਦੋਸਤੋ 10 ਕੁ ਲੀਟਰ ਦੁੱਧ ਇਸ ਵਕਤ ਇਹਦੇ ਥੱਲੇ ਆ, ਠੀਕ ਆ ਜੀ। ਪਹਿਲਣ ਇਹ ਵੱਛੀ ਸੂਈ ਆ, ਪਹਿਲਣ ਵੈੜ ਸੂਈ ਆ। ਤੇ ਭਾਜੀ ਵੀਰ ਸਿੰਘ, ਇਹਦੀ ਡਿਮਾਂਡ ਕੀ ਕਰਦੇ ਪਏ ਜੇ?
ਡਿਮਾਂਡ ਭਾਵੇਂ 35 ਕਰ ਲਈਏ, ਭਾਵੇਂ 32 ਕਰ ਲਈਏ, 28,000 ਦੀ ਹਾਂ ਨਾ ਆਪਾਂ ਦੇਣੀ।
28,000 ਦੀ।
ਹਾਂਜੀ, 28,000 ਦੀ ਹਾਂ ਨਾ ਜੀ।
ਠੀਕ ਹੈ ਜੀ।
ਹਾਂਜੀ
ਲਓ ਜੀ, ਸੋ ਬਿਲਕੁਲ ਵਾਜਬ ਰੇਟ ਆ ਦੋਸਤੋ। ਪਹਿਲਾਂ ਵੀ ਇੱਕ ਆਪਾਂ ਕਵਰੇਜ ਕੀਤੀ ਸੀ, ਉਹਦੇ ਵਿੱਚ ਵੀ ਬਿਲਕੁਲ ਵਾਜਬ ਜਾਇਜ਼ ਰੇਟਾਂ ਦੇ ਉੱਪਰ ਪਸ਼ੂ ਪਾਏ ਸੀਗੇ, ਤੇ ਇਸ ਵਾਰ ਵੀ ਤਕਰੀਬਨ ਪਸ਼ੂ ਵਾਜਬ ਹੀ ਆ। ਜਿਹੋ ਜਿਹਾ ਪਸ਼ੂ ਉਹੋ ਜਿਹਾ ਮੁੱਲ ਵੈਸੇ, ਪਰ ਪਸ਼ੂ ਵਾਜਬ ਨੇ, ਜਾਇਜ਼ ਰੇਟਾਂ ਦੇ ਉੱਪਰ ਆ, ਠੀਕ ਆ। ਸੋ 10 ਕਿਲੋ ਵੈੜ ਤੇ ਦੁੱਧ ਆ, ਪੂਰਾ ਗਰਮੀ ਪੂਰਾ ਸਾਲ ਭਰ ਕਰਮ ਵਾਲੀ ਦਾ ਦੁੱਧ ਪਿਆਉਣਾ। ਜਿਹੜੀ ਅੱਜ ਦੀ ਸੂਈ ਆ, ਮਗਰ ਵੱਛੀ ਆ, ਠੀਕ ਆ ਜੀ। ਵੱਛੀ ਵੀ ਇਹਦੀ ਜਿਹੜੀ ਆ ਕ੍ਰੋਸ ਅੰਗ ਦੇ ਵਿੱਚ ਆ, ਸਾਹੀਵਾਲ ਤੇ ਕੁਝ ਤੁਸੀਂ ਵੇਖ ਸਕਦੇ ਜੇ ਜਰਸੀ ਦਾ ਕ੍ਰੋਸ ਵੱਛੀ ਦੇ ਵਿੱਚ ਵੀ ਹੈਗਾ, ਮਗਰ ਵੱਛੀ ਆ।
ਤੇ ਇਸ ਤੋਂ ਬਾਅਦ ਆਪਣੇ ਕੋਲ ਜਿਹੜੀ ਆ ਗਈ ਹੈ ਜੀ ਚੌਥੇ ਨੰਬਰ ਤੇ ਆਹ ਬੈੜ, ਇਹਦਾ ਸੂਆ ਦੱਸ ਦਈਏ ਜੀ।
ਹਾਂਜੀ ਹਾਂਜੀ। ਇਹ ਸੂਆ ਦੂਜਾ ਜੀ।
ਦੂਸਰਾ ਸੂਆ।
ਹਾਂਜੀ।
ਅੱਜ ਕਿੰਨੇ ਕੁ ਟਾਈਮ ਦੀ ਸੂਈ ਹੈ?
ਇਹ ਅੱਜ ਕੋਈ 20 ਕੁ ਦਿਨਾਂ ਦੀ ਸੂਈ ਹੈ ਜੀ।
20 ਕੁ ਦਿਨਾਂ ਦੀ ਹੈ।
ਹਾਂਜੀ।
ਠੀਕ ਹੈ ਜੀ। ਬੱਚਾ ਇਹਦੇ ਮਗਰ ਵੱਛੀ ਆ।
ਵੱਛੀ ਹੈ ਜੀ ਇਹਦੇ।
ਅੱਜ 20 ਦਿਨਾਂ ਦੇ ਦੌਰਾਨ ਇਹਦੇ ਥੱਲੇ ਦੁੱਧ ਕਿੰਨਾ ਕਾ ਜੀ?
ਇਹ ਥੱਲੇ ਦੁੱਧ ਤੇ 10 ਕਿਲੋ ਹੋਊਗਾ ਤੇ ਪਰ ਆਪਾਂ 8 ਦੱਸਾਂਗੇ।
ਅੱਛਾ ਜੀ।
ਹਾਂਜੀ।
ਮਤਲਬ ਕਿ ਕੋਈ ਘੱਟ ਨਹੀਂ, ਕੋਈ ਵੱਧ ਨਹੀਂ, ਵੀ 8 ਲੀਟਰ ਤਾਂ ਕੋਈ ਚੋਵੇ ਜਾਂ 8 ਤੋਂ ਵੱਧ ਹੀ ਹੋਵੇ ਤੇ ਗੱਲ ਵੱਖਰੀ ਆ।
ਹਾਂ ਹਾਂਜੀ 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 ਹਾਂਜੀ।
ਠੀਕ ਹੈ, 8 ਤੋਂ ਨਹੀਂ ਘਟਦਾ। ਲਓ ਜੀ, 20 ਦਿਨਾਂ ਦੀ ਸੂਈ ਹੈ ਭਰਾਵੋ, ਦੂਜਾ ਸੂਆ, ਮਗਰ ਵੱਛੀ ਆ। ਠੀਕ ਆ ਜੀ। ਤੇ 8 ਵੈਸੇ ਬਾਹਰ ਦੁੱਧ ਆ, ਪਰ ਜਿਹੜੇ ਵੀਰ ਨੇ ਇੱਥੇ ਆਣ ਕੇ ਤਸੱਲੀ ਕਰ ਲੈਣੀ ਆ, ਉਹ 8 ਕਿਲੋ ਜਿਹੜਾ ਬਿਲਕੁਲ ਭਾਂਡੇ ਦੇ ਵਿੱਚ ਪੈਂਦਾ ਦੁੱਧ, ਉਹ 8 ਕਿਲੋ ਆ। ਠੀਕ ਆ। ਕੋਈ ਵੱਧ ਚੋਲੇ ਤੇ ਕਿਲੋ ਅੱਧਾ ਕਿਲੋ ਵੱਧ ਚੋਲੇ ਤੇ ਕੋਈ ਵੱਖਰੀ ਗੱਲ ਆ। ਬਾਕੀ ਦੁੱਧ ਜਿਹੜਾ ਦੋਸਤੋ ਜਿੰਨਾ ਦੱਸਿਆ ਜਾਊਗਾ ਉਹ ਕਿਲੋ ਖੰਡ ਦਾ ਜਿਹੜਾ ਬਿਲਕੁਲ ਘੱਟ ਕੇ ਦੱਸਿਆ ਜਾਊਗਾ। ਇੱਥੇ ਚੋਲੇ ਤੇ ਬੇਸ਼ੱਕ ਕੋਈ ਵੱਧ ਹੀ ਨਿਕਲੇ। ਆ ਲਓ,
ਇਹਦਾ 27 ਵਾਲੀ।
ਠੀਕ ਆ। ਸੋ ਥਣ ਤੁਹਾਨੂੰ ਪੂਰੇ ਲੰਬੇ ਆ, ਹੱਥੀ ਚਵਾਈ ਵਾਲੇ ਥਣ ਆ, ਕਿਉਂਕਿ ਮੌਕੇ ਤੇ ਆਪਾਂ ਖੜੇ ਜਿਹੜੇ ਦੋਸਤੋ ਚੀਜ਼ ਦੇਖਦੇ ਆ ਉਹ ਆਪਾਂ ਨੂੰ ਬਿਲਕੁਲ ਦੱਸਣਾ ਫਰਜ਼ ਬਣਦਾ ਸਾਰੇ ਫਾਰਮਰ ਵੀਰਾਂ ਨੂੰ ਵੀ ਥਣ ਜਿਹੜਾ ਹੱਥੀ ਚਵਾਈ ਵਾਲਾ ਇੱਕ ਸਾਈਡ ਤੋਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਆ, ਇੱਕ ਬਹਿਣੀ ਵਾਲੀ ਸਾਈਡ ਆ ਲਓ, ਲੰਬਾ ਥਣ ਹੱਥੀ ਚਵਾਈ ਵਾਲਾ। ਠੀਕ ਆ ਜੀ। ਤੇ ਬਾਕੀ ਚੋਣ ਚਾਣ ਜਿਹੜੀ ਆ ਦੋਸਤੋ ਕਿਸੇ ਚ 19 21 ਹੋਈ ਤੇ ਵਿੱਚੋਂ ਓਨਰ ਨੇ ਵੈਸੇ ਵਪਾਰ ਦਾ ਕੰਮ ਆ ਦੱਸ ਹੀ ਦੇਣਾ, ਅਦਰਵਾਈਜ਼ ਕੋਈ ਨਹੀਂ ਕਮੀ ਪੇਸ਼ੀ ਹੈਗੀ ਤੇ ਬਿਲਕੁਲ ਨਹੀਂ ਦੱਸੀ ਜਾਊਗੀ। ਆਹ ਲਓ ਜੀ, ਇੱਕ ਵਾਰੀ ਬੱਚਾ ਵੀ ਤੁਹਾਨੂੰ ਦਿਖਾ ਦਈਏ ਬਿਲਕੁਲ ਨੇੜੇ ਤੋਂ। ਆਹ ਬੱਚਾ ਹੈ ਇਸ ਵੈੜ ਦੇ ਮਗਰ, ਆਹ ਦਿਖਾ ਦਿਓ ਮਾੜਾ ਮੂੰਹ ਦਿਖਾ ਦਿਓ ਜੀ ਬੱਚੇ ਦਾ ਇਹਨੂੰ। ਹਾਂ ਠੀਕ ਹੈ, ਠੀਕ ਹੈ। ਸੋ ਸਾਹੀਵਾਲ ਕ੍ਰੋਸਿੰਗ ਦੇ ਵਿੱਚ ਹੀ ਮਗਰ ਬੱਚੇ ਆ ਤੇ ਮਗਰ ਵੱਛੀ ਆ। ਠੀਕ ਆ। ਭਾਜੀ ਵੀਰ ਸਿੰਘ, ਇਹਦੀ ਡਿਮਾਂਡ ਫਿਰ ਕੀ ਕਰਦੇ ਪਏ ਜੇ?
ਡਿਮਾਂਡ ਭਾਵੇਂ 32 ਕਰ ਲਈਏ ਭਾਵੇਂ 30 ਕਰ ਲਈਏ, 28,000 ਦੀ ਵੱਛੀ ਦੇ ਦਾਂਗੇ ਵੀ।
28,000 ਦੀ।
ਹਾਂਜੀ, 28,000 ਦੀ ਦੇ ਦਾਂਗੇ।
ਲਓ ਜੀ, ਬਿਲਕੁਲ ਜਾਇਜ਼ ਤੇ ਜੈਨੂਅਨ 28 ਚੋਂ
ਆਏ ਗਏ ਭੈਣ ਭਰਾ ਦਾ ਮਾਨਦਾਨ ਕਰ ਦਾਂਗੇ। ਹਾਂਜੀ, 27,000 ਦੀ ਪੂਰੇ ਦੇ ਦਾਂਗੇ। ਹਾਂ ਨਾ ਜੀ, ਸਾਰੀਆਂ ਕੱਢ ਕੇ ਜੀ।
ਵੀ ਕਸਰਾਂ ਕੁਸਰਾਂ ਸਾਰੀਆਂ ਕੱਢ ਕੇ 27 ਦੀ।
ਹਾਂਜੀ, 27,000।
ਲਓ ਵੀ 27,000 ਦੀ ਦੋਸਤੋ ਇਹ ਵੱਛੀ ਬੈੜ ਮਿਲ ਜੂਗੀ ਤੁਹਾਨੂੰ, ਸੈਕਿੰਡ ਟਾਈਮਰ ਜਿਹੜੀ 20 ਦਿਨਾਂ ਦੀ ਸੂਈ ਆ, 8 ਕਿਲੋ ਦੁੱਧ, ਮਗਰ ਵੱਛੀ ਆ। ਠੀਕ ਹੈ ਜੀ। ਵੱਛੀਆਂ ਵੈਸੇ ਤਿੰਨਾਂ ਦੇ ਇੱਕ ਵਾਰੀ ਫੇਰ ਆਪਾਂ ਰਿਪੀਟ ਕਰ ਦਿੰਦੇ ਆ, ਤਿੰਨਾਂ ਮਗਰ ਵੱਛੀਆਂ ਨੇ ਤੇ ਉਸ ਅਕੋਰਡਿੰਗ ਜਿਹੜੀ ਤੁਸੀਂ ਗੱਲਬਾਤ ਕਰ ਲਿਓ, ਸੌਦਾ ਕਰ ਲਿਓ। ਥਣ ਤੁਹਾਨੂੰ ਪੂਰੇ ਲੰਬੇ ਆ, ਹੱਥੀ ਚਵਾਈ ਵਾਲੇ ਥਣ ਆ, ਕਿਸੇ ਲੇਡੀਜ਼ ਨੇ ਘਰੇ ਚਵਾਈ ਕਰਨੀ ਆ, ਚਾਹੇ ਕਿਸੇ ਭਰਾ ਨੇ ਚਵਾਈ ਕਰਨੀ ਆ।
ਥਣ ਥੁਣ ਬਹੁਤ ਵਧੀਆ ਲੱਗਾ ਗਾ।
ਅੱਛਾ ਭਾਜੀ ਵੀਰ ਸਿੰਘ, ਇੱਕ ਆਪਣੇ ਕੋਲ ਜਿਹੜੀ ਆ ਲਾਸਟ ਵਿੱਚ ਆਹ ਵੈੜ ਆ ਗਈ ਹੈ।
ਹਾਂਜੀ।
ਠੀਕ ਹੈ ਜੀ, ਇਹ ਵੀ ਆਪਦੇ ਵਜਨ ਵਜੂਦ ਨਾਲੋਂ ਜ਼ਿਆਦਾ ਲੇਵਾ ਚੱਕੀ ਫਿਰਦੀ ਹੈ।
ਹਾਂਜੀ ਹਾਂਜੀ।
ਤੇ ਇਹਦੀ ਕੀ ਡਿਟੇਲ ਆ ਜੀ?
ਡਿਟੇਲ ਇਹ ਦੂਜਾ ਸੂਆ ਵਾ, ਦੁੱਧ ਦੇ ਥੱਲੇ 13 ਤੋਂ ਵੱਧ ਹੋਊਗਾ, ਪਰ ਆਪਾਂ 12 ਕਿਲੋ ਦੀ ਗਰੰਟੀ ਦੇਵਾਂਗੇ।
ਅੱਛਾ, ਓਕੇ।
ਬੌਲੇ ਤੇ ਹੀ ਆ ਵੱਛੀ ਆ, ਬੱਚੇ ਦੇ ਨਾਲ ਨਾੜ।
ਅੱਛਾ, ਤੇ ਕਿੰਨੇ ਤਿੰਨ ਅੱਛਾ, ਤੀਜਾ ਕਿ ਦੂਜਾ ਦਿਨ ਜੀ?
ਅੱਜ ਇਹਨੂੰ ਤੀਜਾ ਦਿਨ ਆ ਜੀ।
ਤੀਜਾ ਦਿਨ, ਠੀਕ ਹੈ ਜੀ।
ਹਾਂਜੀ, ਨਾੜੂ ਤੇ ਵੱਛੀ ਆ ਨਾਲ।
ਬੌਲਾ ਬਣਦਾ, ਬੌਲਾ ਹੀ ਆ।
ਹਾਂਜੀ ਹਾਂਜੀ, ਬੌਲਾ ਹੀ ਆ ਜੀ।
ਠੀਕ ਹੈ ਜੀ।
ਹਾਂਜੀ, ਦੂਜਾ ਜੀ, ਦੂਜਾ ਸੂਆ ਜੀ।
ਸੂਆ ਹੈ ਕਿੰਨਵਾਂ, ਦੂਜਾ ਕਿ ਤੀਜਾ? ਦੂਜਾ ਸੂਆ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਵੈਸੇ ਰੰਗ ਜਿਹੜਾ ਹੈਗਾ ਤਾਂ ਕਈ ਆਪਾਂ ਵੇਖਦੇ ਹਾਂ ਵੀ ਚੀਨੀ ਚੀਨੀ ਜਿਹਾ ਰੰਗ ਆ ਜਾਂਦਾ, ਪਰ ਵੈੜ ਵਜਨ ਵਜੂਦ ਨਾਲੋਂ ਕਰਮਾਂ ਲਈ ਜ਼ਿਆਦਾ ਲਈ ਖੜੀ ਆ। ਥੱਲਿਓ ਤੁਹਾਨੂੰ ਪੂਰਾ ਲੇਵਾ ਦਿਖਾਵਾਂਗੇ ਤਸੱਲੀ ਨਾਲ। ਦੂਜਾ ਸੂਆ, ਤਿੰਨਾਂ ਕੁ ਦਿਨਾਂ ਦੀ ਸੂਈ ਆ, ਮਗਰ ਵੱਛੀ ਆ, ਨਾੜੂ ਤੇ ਬੱਚਾ। ਬੱਚਾ ਇੱਕ ਵਾਰੀ ਤੁਹਾਨੂੰ ਦਿਖਾਈਏ, ਆ ਲਓ। ਸੋ ਨਾੜੂ ਤੇ ਬੱਚਾ, ਨਾੜੂ ਬਿਲਕੁਲ ਬੱਚੇ ਦੇ ਨਾਲ ਆ ਜੀ, ਆ ਲਓ।
ਨਾੜੂ ਨਾਲ ਹੀ
ਅੱਛਾ ਵੀ ਭਾਜੀ ਵੀਰ ਸਿੰਘ, ਮਤਲਬ ਬੌਲੇ ਤੇ ਬੌਲਾ ਕਿੰਨਾ ਦੱਸਿਆ, ਇੱਕ ਵਾਰੀ ਰਿਪੀਟ ਕਰੀਏ।
ਬੋਲਾ ਹੋਊ ਤੇ 13 ਕਿਲੋ, ਪਰ ਆਪਾਂ 12 ਕਿਲੋ ਦੀ ਗਰੰਟੀ ਦੇਵਾਂਗੇ। ਦੋ ਟਾਈਮ ਆਪਣੇ ਘਰੇ ਚੋ ਕੇ ਕੋਈ ਮਿਣ ਕੇ ਲੈ ਕੇ ਜਾਵੇ।
12 ਕੁ।
ਹਾਂਜੀ,
ਠੀਕ ਹੈ ਜੀ। ਲਓ ਜੀ, 12 ਲੀਟਰ ਜਿਹੜਾ ਦੋਸਤੋ ਬੌਲਾ, ਸ਼ੁਰੂਆਤ ਜਿਹੜੀ ਅੱਜ ਤੀਜੇ ਦਿਨ ਦੇ ਦੌਰਾਨ 12 ਲੀਟਰ ਬੌਲੇ ਤੋਂ ਹੋਈ ਆ। ਬਾਕੀ ਥਣ ਭਾਂਡਾ ਠੀਕ ਹੈ।
ਦੁੱਧ 14 15 14 15 ਕਿਲੋ ਭਰੂਗੀ ਵੱਛੀ। ਹਾਂਜੀ, ਥਣ ਚੱਡੇ ਹਿਸਾਬ ਨਾਲ ਐਨ ਓਕੇ ਆ,
ਬਾਕੀ ਚੋਣ ਚਾਣ ਦੀ ਸਾਫ ਸੁਥਰੀ ਨਿਕਲੀ ਆ। ਠੀਕ ਹੈ ਜੀ। ਲਓ ਜੀ,
ਬਗੈਰ ਵੰਗੇ ਤੋਂ ਇਹਨੂੰ ਰੱਸੀ ਕਿਸੇ ਨੂੰ ਨਹੀਂ ਪਾਈਦੀ, ਸਾਰੀਆਂ ਰੱਸੀ ਤੋਂ ਬਿਨਾਂ ਹੀ ਹੈ।
ਠੀਕ ਹੈ, ਠੀਕ ਹੈ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ,
ਲਓ ਦੋਸਤੋ, ਵੈਸੇ ਕ੍ਰੋਸ ਅੰਗ ਦੇ ਵਿੱਚ ਬਹਿਣਾ, ਰੱਸੀ ਰੂਸੀ ਪਾਉਣ ਦੀ ਵੈਸੇ ਲੋੜ ਨਹੀਂ ਕਿ, ਪਰ ਫਿਰ ਵੀ ਅੱਗੇ ਹਰ ਇੱਕ ਵੀਰ ਦੀ ਆਪੋ ਆਪਣੀ ਇੱਛਾ ਹੁੰਦੀ ਆ, ਕਿਸੇ ਦੀ ਖੁਸ਼ੀ ਆ ਪਾਉਣੀ ਪਾ ਲੇ, ਨਹੀਂ ਪਾਉਣੀ ਤੇ ਕੋਈ ਬਾਹਲੀ ਵੱਡੀ ਗੱਲ ਨਹੀਂ ਗੀ, ਕਿਉਂਕਿ ਕੋਈ ਬਾਹਲੀ ਵੰਗਾ ਵੁੰਗਾ ਕੋਈ ਜਿੰਨੀ ਵਹਿੜ ਵੀ ਤੁਹਾਨੂੰ ਦਿਖਾਉਣ ਡਿਆ, ਆਪਾਂ ਤਿੰਨ ਵਹਿੜਾਂ ਦਿਖਾਈਆਂ, ਕੋਈ ਵੰਗਾ ਰੱਸੀ ਲੈਂਦੀਆਂ ਨਹੀਂ ਗੀਆਂ। ਫਿਲਹਾਲ ਫਿਰ ਵੀ ਕਿਸੇ ਵੀਰ ਦੀ ਕੋਈ ਇੱਛਾ ਅੱਗੇ ਪਾਉਣੀ ਹੈ ਤੇ ਪਾ ਸਕਦਾ।
ਬੱਚੇ ਦਾ ਜਿਹੜਾ ਕਰਦੀ ਗੜੀ
ਲਓ ਜੀ, ਠੀਕ ਹੈ ਜੀ। ਸੋ ਦੋਸਤੋ, ਵਹਿੜ ਹਾਈਟ ਮੀਡੀਅਮ ਦਰਮਿਆਨੀ ਹਾਈਟ ਆ, ਠੀਕ ਆ ਜੀ। ਤੇ ਬਾਕੀ ਥਣ ਭਾਂਡੇ ਦੀ ਪੂਰੀ ਖਬਰਦਾਰ ਆ, ਥਣ ਲੇਵੇ ਦੀ ਕਾਫੀ ਖਬਰਦਾਰ ਆ।
ਡਾਕੇ ਡਾਕੇ ਬੱਚੇ ਦੇ ਚੜੇ ਵੇਖੀ ਪੈਰ ਨਾ ਵੜਦੇ
ਸੋ 13 ਕੁ ਲੀਟਰ ਜਿਹੜੀ ਹੁਣ ਬੌਲੇ ਤੋਂ ਸਟਾਰਟਿੰਗ ਹੋਈ ਆ, ਠੀਕ ਆ।
ਤੇ ਵੱਛੀ ਦਾ ਜ਼ਿਆਦਾ ਕਰਦੀ ਗੜਾ
ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਚਾ ਕਰ ਹੁਣ ਗੁੰਦੀ ਫਿਰ ਪਾਲ ਨਹੀਂ ਚਵਲ ਬਾਅਦ ਚ ਕੋਈ ਨਹੀਂ, ਜਿਆਦਾ ਕਾਹਲੀ ਪੈਂਦੀ ਵੱਛੀ ਦਾ ਕਰਕੇ।
ਬੱਚੇ ਦਾ ਕਰਦਾ ਨਾ ਫਿਰ ਤਾਜੀ ਸੂਈ ਕਰਕੇ।
ਹਾਂਜੀ, ਤਾਜੀ ਸੂਈ ਨਾ ਬੱਚੇ ਦਾ ਜ਼ਿਆਦਾ ਕਰਦੀ, ਬੱਚੇ ਦਾ ਮਰਨ ਤਾਂ ਹੀ ਜਾਂਦੀ ਗੜੀ ਨੇ।
ਹਾਂ ਹਾਂ ਹਾਂ।
ਲਓ ਦੋਸਤੋ, ਲਾਸਟ ਵਿੱਚ ਵੈੜ ਸੀਗੀ ਜਿਹੜੀ ਆਪਾਂ ਤੁਹਾਨੂੰ ਦਿਖਾ ਦਿੱਤੀ ਆ। 13 ਲੀਟਰ ਸਟਾਰਟਿੰਗ ਹੋਈ ਆ ਬੌਲੇ ਤੋਂ, ਠੀਕ ਆ ਜੀ। ਬਾਕੀ ਥਣ ਭਾਂਡੇ ਦੀ ਪੂਰੀ ਖਬਰਦਾਰ, ਲੰਬਾ ਥਣ ਪੂਰਾ, ਚਾਰੇ ਥਣ ਆ, ਕੋਈ ਫੋਟ ਨਹੀਂ, ਕੋਈ ਬੱਚਾ ਨਹੀਂ ਕਿਸੇ ਤਰ੍ਹਾਂ ਦਾ ਕੋਈ ਲੱਗਾ ਵਿੱਚ। ਤੇ ਆਹ ਲਓ ਜੀ। ਅੱਛਾ ਭਾਜੀ, ਇਹਦੀ ਫਿਰ ਡਿਮਾਂਡ ਕੀ ਕਰਤੀ, ਕੀ ਲੈਣ ਦੇਣ ਰਹੂਗਾ?
ਡਿਮਾਂਡ ਭਾਵੇਂ 38 ਕਰ ਲਈਏ, ਭਾਵੇਂ 40 ਕਰ ਲਈਏ।
ਆਹਾ।
ਇਹ 34,000 ਦੀ ਵੈੜ, ਹਾਂ ਨਾ ਦੀ ਦੇਣੀ ਹਾਂ, 34,000 ਦੀ ਦੇਣੀ, ਹਾਂ ਨਾ ਦੀ।
34,000 ਦੀ। ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, 34,000 ਦੀ ਹਾਂ ਨਾ, ਵੀ ਕਸਰਾ ਕੁਸਰਾ ਕੱਢ ਕੇ ਵੀ ਹਾਂ ਨਾ।
ਸਭ ਕੱਢ ਗਏ ਆ।
34,000 ਦੀ ਇਹ ਵੈੜ ਮਿਲ ਜੂਗੀ, ਠੀਕ ਆ। ਸੋ ਵੈੜ ਚੰਗੀ ਹੈ ਦੋਸਤੋ, ਬਾਕੀ ਚੰਗੀ ਸੇਵਾ ਹੋਈ ਤਾਂ 15 15 14 15 ਲੀਟਰ ਤੋਂ ਤਾਂ ਕਰਮ ਵਾਲੀ।
ਇਹ 14-15 ਤੋਂ ਬਾਹਰ ਜਾਊਗੀ, ਸਾਂਭ ਵਾਲਾ ਵੱਜ ਗਿਆ ਇਹਨੂੰ ਤੇ।
ਸਾਹ ਵਾਲਾ ਵੱਜ ਗਿਆ, ਬਿਲਕੁਲ
ਹਾਂ, ਸਾਂਭ ਵਾਲਾ ਵੱਜ ਗਿਆ ਕਰਮ ਵਾਲੀ। ਜਿਹੜੇ ਹਿਸਾਬ ਨਾਲ ਦਾ ਚਵਾ ਥਣ ਚੱਡਾ ਲੱਗਾ ਨਾ ਇਹਨੂੰ, ਤੇ 15 ਤੋਂ ਬਾਹਰ ਜਾਊਗੀ।
ਬਿਲਕੁਲ ਜੀ, ਬਿਲਕੁਲ। ਆ ਹਜੇ ਵੀ ਚਲੋ ਕੁਝ ਕੁ ਦਿਨਾਂ ਦੀ ਸੂਈ ਆ, ਕੋਈ ਤੀਜੇ ਕੁ ਦਿਨ ਦੇ ਦੌਰਾਨ ਹੀ ਅੱਜ 13 ਕੁ ਲੀਟਰ ਤੁਸੀਂ ਦੱਸਣ ਡਏ ਜੀ।
ਹਾਂਜੀ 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 ਹਾਂਜੀ।
ਲਓ ਵੀ ਦੋਸਤੋ, ਇਹ ਨਗ ਨੇ ਅੱਜ ਟੋਟਲ 5, ਤਿੰਨ ਵਹਿੜਾਂ ਦਿਖਾਈਆਂ ਤੁਹਾਨੂੰ ਤੇ ਇੱਕ ਪਾਸਿਓਂ ਇਧਰੋਂ ਇੱਕ ਮੱਝ ਦਿਖਾਈ ਹੈ ਜਿਹੜੀ ਬਿਲਕੁਲ ਢੁੱਕੀ ਆ ਕਿ ਤਿਆਰੀ ਤੇ 8-10 ਦਿਨਾਂ ਤੱਕ ਸੂੰਦੀ ਆ। ਤੇ ਇੱਕ ਝੋਟੀ ਜਿਹੜੀ ਤੁਹਾਨੂੰ ਦਿਖਾਈ ਆ, ਦੂਜਾ ਸੂਆ, ਕੋਈ 2 ਕੁ ਮਹੀਨਿਆਂ ਦੇ ਉੱਚੇ ਬੱਚੇ ਦੇ ਵਿੱਚ ਆ।
ਚੱਲ ਮੈਂ ਬੋਲ ਦੂ ਚੱਲ।
ਦੁੱਧ ਇਹਦੇ ਥੱਲੇ ਵੀ ਚੰਗਾ ਖਾਸਾ, ਉਸ ਅਕੋਰਡਿੰਗ ਤੁਸੀਂ ਆਪਣੀ ਗੱਲਬਾਤ ਕਰ ਲਿਓ। ਤਿੰਨ ਨਗ ਜਿਹੜੇ ਅੱਜ ਵਹਿੜਾਂ ਸੀ, ਮਗਰ ਵੱਛੀਆਂ ਨੇ ਤਿੰਨਾਂ ਦੇ। ਤੇ ਭਾਜੀ ਵੀਰ ਸਿੰਘ, ਅੱਜ ਇਹ ਪਸ਼ੂ ਸੀ ਆਪਣੇ ਕੋਲ।
ਹਾਂਜੀ ਹਾਂਜੀ।
ਤੇ ਠੀਕ। ਅੱਛਾ ਭਾਜੀ ਵੀਰ ਸਿੰਘ, ਇੱਥੇ ਕਿਸੇ ਨੇ ਆਉਣਾ, ਇੱਕ ਵਾਰੀ ਤੁਸੀਂ ਆਪਣੀ ਜ਼ੁਬਾਨੀ ਵੀ ਐਡਰੈਸ ਕਨਫਰਮ ਕਰਾ ਦਈਏ ਆਪਣਾ।
ਐਡਰੈਸ ਆਪਣਾ ਜਦੋਂ ਪੱਟੀ ਤੋਂ ਜਿਹੜੀ ਤਰਨਤਾਰਨ ਨੂੰ ਸੜਕ ਜਾਂਦੀ ਆ, ਉਹ ਤੋਂ ਆ ਬਾਹਮਣੀ ਵਾਲੀ ਸੜਕ ਨਿਕਲਦੀ ਇੱਕ, ਉਹ ਬਾਹਮਣੀ ਸੜਕ ਦੇ ਉੱਤੇ ਆਪਣਾ ਘਰ ਆ, ਸੂਏ ਦੇ ਲਾਗੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਜਿਹੜਾ ਬਾਹਮਣੀ ਵਾਲਾ ਰੋਡ ਜਾਂਦਾ ਨਾ, ਉਹਦੇ ਲਾਗੇ ਆਪਣਾ ਘਰ ਆ। ਹਾਂਜੀ।
ਲਓ ਦੋਸਤੋ, ਇਹ ਐਡਰੈਸ ਆ, ਵੈਸੇ ਨੰਬਰ ਬਿਲਕੁਲ ਸਕਰੀਨ ਤੇ ਲੱਗੇ ਆ, ਦੋਨੋਂ ਨੰਬਰ ਬਿਲਕੁਲ ਚੱਲਦੇ ਆ ਭਾਜੀ ਵੀਰ ਸਿੰਘ ਹੋਣਾਂ ਦੇ ਕੋਲ। ਕਿਸੇ ਵੀਰ ਨੇ ਨੇੜੇ ਬੰਨੇ ਆ ਕੇ ਕਾਲ ਕਰਕੇ ਫਿਰ ਐਡਰੈਸ ਕਨਫਰਮ ਕਰਨਾ ਤੇ ਤੁਸੀਂ ਪੁੱਛ ਸਕਦੇ ਜੇ। ਪੱਟੀ ਸ਼ਹਿਰ ਵਿਜ਼ਿਟ ਕਰੋਗੇ ਤੇ ਪੱਟੀ ਤੋਂ ਜਿਹੜੀ ਸੜਕ ਦੋਸਤੋ ਕੈਰੋਂ ਲੌਕਿਆ ਦੇ ਅੱਗੇ ਤਰਨ ਤਾਰਨ ਜਾਂਦੀ ਆ, ਇਸੇ ਸੜਕ ਤੋਂ ਇੱਕ ਪੱਟੀ ਸ਼ਹਿਰ ਦੇ ਵਿੱਚੋਂ ਇੱਕ ਸੜਕ ਨਿਕਲਦੀ ਹੈ ਜਿਹੜੀ ਬਾਹਮਣੀ ਵਾਲੇ ਪਿੰਡ ਨੂੰ ਜਾਂਦੀ ਹੈ, ਠੀਕ ਹੈ ਜੀ। ਤੇ ਬਿਲਕੁਲ ਸੂਆ ਨਹੀਂ ਪਾਰ ਕਰਨਾਗਾ, ਸੂਬੇ ਤੋਂ ਬਿਲਕੁਲ ਬੈਕ ਸਾਈਡ ਨਾਲ ਹੀ ਸੂਬੇ ਦੇ ਵੀਰ ਸਿੰਘ ਹੋਣਾਂ ਦੇ ਘਰ ਨੇ। ਨੰਬਰ ਸਕਰੀਨ ਤੇ ਲੱਗੇ ਆ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।